ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸੌਦਾ ਸਾਧ ਨੂੰ ਦਿੱਤੀ ਮਾਫੀ ਦੇ ਫੈਸਲੇ ਨੇ ਕੌਮ ਦੇ ਵਿੱਚ ਜਥੇਦਾਰਾਂ ਵਿਰੁੱਧ ਬਗਾਵਤ ਖੜੀ ਕਰ ਦਿੱਤੀ। ਪੰਜਾਬ 'ਚ ਕੌਮ ਵੱਲੋਂ ਵਿਖਾਏ ਵਿਦਰੋਹੀ ਸੁਰਾਂ ਨੇ ਸਰਕਾਰ ਨੂੰ ਕਾਂਬਾ ਛੇੜ ਦਿੱਤਾ ਤੇ ਪੰਜ ਜਥੇਦਾਰਾਂ ਨੇ ਦਿੱਤੇ ਮਾਫੀ ਫੈਸਲੇ ਨੂੰ ਰੱਦ ਕਰ ਦਿੱਤਾ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜ ਜਥੇਦਾਰਾਂ ਨੇ ਸੌਦਾ ਸਾਧ ਨੂੰ ਮਾਫੀ ਦੇ ਕੇ ਕੌਮ ਦੇ ਵਿੱਚ ਜਥੇਦਾਰਾਂ ਵਿਰੁੱਧ ਬਗਾਵਤ ਖੜੀ ਕਰ ਲਈ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੌਮ ਵੱਲੋਂ ਵਿਖਾਵੇ ਲਈ ਵਿਦਰੋਹੀ ਸੁਰਾਂ ਤੇਜ਼ ਹੋਣ ਤੋਂ ਬਾਅਦ ਪੰਜ ਜਥੇਦਾਰਾਂ ਨੇ ਸੌਦਾ ਸਾਧ ਨੂੰ ਦਿੱਤੀ ਮਾਫੀ ਰੱਦ ਕਰ ਦਿੱਤੀ। ਤੁਸੀਂ ਇਸ ਰੱਦ ਕੀਤੀ ਮਾਫੀ ਬਾਰੇ ਕੀ ਟਿੱਪਣੀ ਕਰਦੇ ਹੋ?
ਬੀਬਾ, ਜਿਹੜਾ ਇਹ ਅਚਾਨਕ ਘਟਨਾ ਚੱਕਰ, ਭਾਵੇਂ ਕਿ ਬੜੇ ਦਿਨਾਂ ਤੋਂ ਇਸ ਗੱਲ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਆਖਰ ਬਾਦਲ ਕੇ ਜਿਹੜੇ ਚੱਕਰ ਵਿਊ 'ਚ ਫਸ ਗਏ ਨੇ, ਉਸ ਚੱਕਰ ਵਿਊ 'ਚੋਂ ਬਾਹਰ ਨਿਕਲਣ ਦੇ ਲਈ ਉਹ ਕਿਹੜਾ ਰਾਹ ਅਪਣਾਉਂਦੇ ਨੇ, ਜਥੇਦਾਰਾਂ ਦੇ ਅਸਤੀਫੇ ਦਾ ਜਾਂ ਜਿਹੜਾ ਅੱਜ ਇਹ ਫੈਸਲਾ ਆਇਆ ਕਿ ਜਥੇਦਾਰ ਆਪਣਾ ਫੈਸਲਾ ਵਾਪਸ ਲੈਣਗੇ।
ਜੀ। ਹਾਂਜੀ।
ਸੋ ਇਹ ਉਮੀਦ ਕੀਤੀ ਜਾ ਰਹੀ ਸੀ ਤੇ ਉਸ ਉਮੀਦ ਦੇ ਅਨੁਸਾਰ ਜਥੇਦਾਰਾਂ ਨੇ ਆਪਣਾ ਉਹ ਫੈਸਲਾ, ਜਿਸ ਫੈਸਲੇ 'ਚ ਉਹਨਾਂ ਨੇ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ, ਅੱਜ ਉਹ ਮਾਫੀ ਜਥੇਦਾਰਾਂ ਨੇ ਵਾਪਸ ਲੈ ਲਈ, ਉਹ ਆਪਣਾ ਫੈਸਲਾ ਜਿਹੜਾ ਉਹ ਰੱਦ ਕਰ ਦਿੱਤਾ।
ਹਾਂਜੀ। ਜੀ।
ਸੋ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਪਹਿਲਾਂ ਵੀ ਜਦੋਂ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ ਸੀ, ਉਦੋਂ ਵੀ ਜਥੇਦਾਰਾਂ ਦਾ ਕੋਈ ਰੋਲ ਨਹੀਂ ਸੀ।
ਜੀ।
ਉਹ ਸਿਰਫ ਤੇ ਸਿਰਫ ਧੂਤੂ ਸੀ, ਜਿਹੜੀ ਫੂਕ ਉਹਨਾਂ 'ਚ ਮਾਰਤੀ ਉਹ ਉਹਨਾਂ ਨੇ ਆਵਾਜ਼ ਅੱਗੋਂ ਪਹੁੰਚਾਤੀ। ਤੇ ਅੱਜ ਵੀ ਜਿਹੜਾ ਫੈਸਲਾ ਹੋਇਆ, ਅੱਜ ਵੀ ਉਸ ਫੈਸਲੇ ਦੇ ਪਿੱਛੇ ਜਥੇਦਾਰਾਂ ਦਾ ਕੋਈ ਰੋਲ ਨਹੀਂ।
ਹਾਂਜੀ।
ਜਿਹੜਾ ਫੈਸਲਾ ਪਹਿਲਾਂ ਆਇਆ, ਅੱਜ ਉਹਦੀ ਜਿਹੜੀ ਬਿੱਲੀ ਆ ਉਹ ਪੂਰੀ ਤਰ੍ਹਾਂ ਥੈਲੇ ਤੋਂ ਬਾਹਰ ਆ ਰਹੀ ਆ। ਜਿਸ ਤਰ੍ਹਾਂ ਦੱਸਿਆ ਗਿਆ ਰਾਜਦੇਵ ਖਾਲਸਾ ਵੱਲੋਂ ਕਿ ਇਹ ਜਿਹੜਾ ਫੈਸਲਾ ਸੀ ਇਹ ਅਕਸ਼ੇ ਕੁਮਾਰ ਦੇ ਘਰ ਸੁਖਬੀਰ ਬਾਦਲ, ਸੌਦਾ ਸਾਧ ਤੇ ਉਹ ਗਿਆਨੀ ਗੁਰਮੁਖ ਸਿੰਘ ਹੁਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ, ਇਹਨਾਂ ਨੇ ਬੈਠ ਕੇ ਜਿਹੜਾ ਉੱਥੇ ਬੈਠ ਕੇ ਇਹ ਫੈਸਲਾ ਹੋਇਆ।
ਜੀ।
ਤੇ ਉਹ ਜਿਹੜੀ ਪਿਛਲੇ ਛੇ ਸਾਲ ਪਹਿਲਾਂ ਇਸ ਬਾਰੇ ਇਹ ਜਿਹੜੀ ਚਿੱਠੀ ਹੁਣ ਆਈ ਹੈ, ਪਹਿਲਾਂ ਛੇ ਸਾਲ ਪਹਿਲਾਂ ਜਿਹੜਾ ਤਰਲੋਚਨ ਸਿੰਘ ਆ ਰਾਜ ਸਭਾ ਦਾ ਮੈਂਬਰ ਵੀ ਰਿਹਾ, ਉਹਨੇ ਇਹ ਚਿੱਠੀ ਡਰਾਫਟ ਕੀਤੀ ਸੀ। ਸੋ ਉਹੀ ਉਹ ਮਤਲਬ ਸਾਰਾ ਕੁਝ ਖੇਡ ਸੀ ਜਿਹੜੀ ਚਲਾਈ ਗਈ ਤੇ ਉਸ ਖੇਡ ਦੇ ਪਿੱਛੇ ਕਾਰਨ ਕੀ ਸੀ ਉਹ ਅਸੀਂ ਸਾਰੇ ਹੁਣ ਤੱਕ ਬਾਰ-ਬਾਰ ਉਸ ਗੱਲ ਦੀ ਵਿਆਖਿਆ ਕਰ ਚੁੱਕੇ ਹਾਂ।
ਜੀ।
ਜਦੋਂ ਸੌਦਾ ਸਾਧ ਬਾਰੇ ਜਿਹੜਾ ਫੈਸਲਾ ਕੀਤਾ ਗਿਆ, ਜੋ ਸੋਚ ਕੇ ਕੀਤਾ ਗਿਆ, ਜਿਸ ਸਾਜ਼ਿਸ਼ ਲਈ ਕੀਤਾ ਗਿਆ, ਉਹ ਪੂਰੀ ਤਰ੍ਹਾਂ ਪੁੱਠਾ ਪੈ ਗਿਆ।
ਹਾਂਜੀ। ਹਾਂਜੀ।
ਬਾਦਲਾਂ ਨੂੰ ਇਹ ਮਤਲਬ ਜਿਹੜੀ ਖੇਡ ਸੀ, ਇਹ ਸਾਰੀ ਦੀ ਸਾਰੀ ਪੁੱਠੀ ਪੈ ਗਈ ਕਿ ਕੌਮ ਨੇ ਜਥੇਦਾਰਾਂ ਦੇ ਵਿਰੁੱਧ ਸਿੱਧੀ ਬਗਾਵਤ ਕਰਤੀ।
ਜੀ।
ਜਥੇਦਾਰਾਂ ਦੇ ਪੁਤਲੇ ਫੂਕੇ ਗਏ, ਉਹਨਾਂ ਨੂੰ ਦੁਨੀਆ ਭਰ ਦੀ ਗਾਲ ਕੱਢੀ ਗਈ। ਖਾਸ ਕਰਕੇ ਜਿਹੜਾ ਵਿਦੇਸ਼ਾਂ 'ਚ ਬੈਠਾ ਸਿੱਖ ਸੀ, ਉਹਨਾਂ ਨੇ ਮਤਲਬ ਜਿਸ ਤਰ੍ਹਾਂ ਜਥੇਦਾਰਾਂ ਦਾ ਅਪਮਾਨ ਕੀਤਾ, ਉਹਨਾਂ ਦੇ ਇਸ ਫੈਸਲੇ ਨੂੰ ਜਿਸ ਤਰ੍ਹਾਂ ਮਤਲਬ ਉਹਨਾਂ ਨੇ ਪੈਰਾਂ ਥੱਲੇ ਰੋਲਿਆ, ਉਸ ਤੋਂ ਬਾਅਦ ਕੌਮ ਨੇ ਮਤਲਬ ਇਹ ਜਿਸ ਤਰ੍ਹਾਂ ਦਾ ਇਸ ਦੇ ਸੰਬੰਧ ਵਿੱਚ ਮਤਲਬ ਜਥੇਦਾਰਾਂ ਦੇ ਵਿਰੋਧ ਦੇ ਵਿੱਚ ਬਗਾਵਤੀ ਸੁਰਾਂ, ਚਾਹੇ ਵਿਦਰੋਹੀ ਸੁਰਾਂ ਕਹਿ ਲਈਏ, ਉਹ ਦਿਖਾਈਆਂ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਧਿਰ ਨੇ ਜੋ ਕੁਝ ਸੋਚਿਆ ਸੀ, ਉਹਨੂੰ ਲੱਗਿਆ ਕਿ ਪਾਸਾ ਪੂਰੀ ਤਰ੍ਹਾਂ ਪਲਟ ਗਿਆ, ਕਿ ਕੌਮ ਨੇ ਜਥੇਦਾਰਾਂ ਨੂੰ ਵੀ ਰੱਦ ਕਰਤਾ ਉਸ ਫੈਸਲੇ ਦੇ ਕਾਰਨ ਜਿਹੜਾ ਸੌਦਾ ਸਾਧ ਨੂੰ ਮਾਫੀ ਦਿੱਤਾ।
ਹਾਂਜੀ।
ਸੋ ਉਸ ਤੋਂ ਬਾਅਦ ਜਿਹੜਾ ਅਗਲਾ ਘਟਨਾਕ੍ਰਮ ਵਾਪਰਿਆ ਕਿ ਕੌਮ ਆ ਜਿਹੜੀ ਉਹ ਪਹਿਲਾਂ ਹੀ ਜਥੇਦਾਰਾਂ ਦਾ ਐਡਾ ਵੱਡਾ ਵਿਰੋਧ ਕਰ ਰਹੀ ਸੀਗੀ ਇਸ ਸੌਦਾ ਸਾਧ ਦੀ ਮਾਫੀ ਦੇ ਮੁੱਦੇ ਤੇ।
ਹਾਂਜੀ।
ਦੂਸਰਾ ਅੱਗੋਂ ਕੀ ਹੋ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਵੱਡੀ ਬੇਅਦਬੀ ਹੋਈ, ਵੱਡਾ ਅਪਮਾਨ ਹੋਇਆ, ਉਹਨਾਂ ਦੇ ਜਿਹੜੇ ਪੰਨੇ ਸੀ ਉਹਨਾਂ ਦਾ ਕਤਲੇਆਮ ਹੋਇਆ। ਸੋ ਉਸ ਤੋਂ ਬਾਅਦ ਕੌਮ ਦੇ ਮਤਲਬ ਇੱਕ ਪਿੱਠ ਛੁਰਾ ਮਾਰਿਆ ਗਿਆ ਸੀ ਸੌਦਾ ਸਾਧ ਨੂੰ ਮਾਫੀ ਦੇ ਕੇ, ਇੱਕ ਕੌਮ ਦੀ ਛਾਤੀ ਛੁਰਾ ਮਾਰ ਦਿੱਤਾ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਕੇ।
ਹਾਂਜੀ।
ਤੀਸਰੀ ਗੱਲ ਜਿਹੜੀ ਬਲਦੀ ਤੇ ਤੇਲ ਪਾਤਾ ਇਹਨਾਂ ਨੇ, ਭਾਂਬੜ ਮਚਿਆ ਜਿਹਦੇ ਨਾਲ ਪੰਜਾਬ ਦੇ ਵਿੱਚ, ਕਿ ਉਸ ਅਪਮਾਨ ਦੇ ਵਿਰੁੱਧ ਜਿਹੜਾ ਗੁਰੂ ਸਾਹਿਬ ਦਾ ਕੀਤਾ ਗਿਆ ਸੀ, ਸਿੱਖ ਸੰਗਤਾਂ ਸ਼ਾਂਤਮਈ ਜਿਹੜਾ ਰੋਸ ਧਰਨਾ ਦੇ ਰਹੀਆਂ ਸੀ, ਉਹਦੇ ਤੇ ਗੋਲੀ ਚਲਾ ਕੇ ਦੋ ਸਿੰਘ ਸੀ ਜਿਹੜੇ ਸ਼ਹੀਦ ਕਰ ਦਿੱਤੇ ਗਏ। ਸੋ ਇਸ ਦੇ ਨਾਲ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਭਾਂਬੜ ਮੱਚ ਉੱਠਿਆ ਤੇ ਉਹ ਭਾਂਬੜ ਆ ਜਿਹੜਾ ਹੁਣ ਵੀ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਬਲ ਰਿਹਾ ਵਾ।
ਹਾਂਜੀ।
ਪਿੰਡ ਪਿੰਡ, ਗਲੀ ਗਲੀ, ਮਹੱਲੇ ਮਹੱਲੇ ਉਸ ਭਾਂਬੜ ਦੀ ਸੇਕ ਆ ਜਿਹੜਾ ਉਹ ਪਹੁੰਚਿਆ ਹੋਇਆ। ਅੱਜ ਸਮੁੱਚਾ ਸਿੱਖ ਪੰਥ ਆ ਜਿਹੜਾ ਉਹ ਸੜਕਾਂ ਤੇ ਆ ਗਿਆ ਤੇ ਇੱਥੋਂ ਕਿ ਜਿਹੜੇ ਅੱਗ ਲਾਉਣ ਵਾਲੇ ਸੀ ਬਾਦਲ ਕੇ, ਅੱਗ ਉਹਨਾਂ ਦੇ ਘਰੇ ਵੀ ਚਲੀ ਗਈ।
ਹਾਂਜੀ। ਹਾਂਜੀ।
ਬਾਦਲ ਕਿਆਂ ਦੇ ਅੱਜ ਜਿਨ੍ਹਾਂ ਦੀ ਥੋੜ੍ਹੀ ਬਹੁਤੀ ਜਾਗਦੀ ਜ਼ਮੀਰ ਆ, ਉਹ ਧੜਾ ਧੜ ਅਸਤੀਫੇ ਦੇ ਰਿਹਾ, ਮਤਲਬ ਅੱਗ ਆ ਜਿਹੜੀ ਉਹ ਬਾਦਲ ਦੇ ਘਰ ਵੀ ਚਲੀ ਗਈ। ਸੋ ਜਦੋਂ ਸੇਕ ਬਾਦਲ ਦੇ ਘਰ ਤੱਕ ਪਹੁੰਚ ਗਿਆ ਤੇ ਬਾਦਲ ਤੜਫ ਉੱਠਿਆ, ਕਿਉਂਕਿ ਉਹ ਵੋਟ ਮੰਗਤਾ, ਵੋਟ ਮੰਗਤੇ ਨੂੰ ਜਦੋਂ ਇਹ ਲੱਗਦਾ ਕਿ ਮੇਰੀਆਂ ਵੋਟਾਂ ਨੇ ਜਿਹੜੀਆਂ ਉਹ ਗਈਆਂ, ਤੇ ਫਿਰ ਉਹਦਾ ਤੜਫ ਉੱਠਣਾ, ਉਹ ਤੜਫ ਉੱਠਿਆ।
ਹਾਂਜੀ।
ਤੇ ਫਿਰ ਅੱਜ ਜਿਹੜਾ ਇਹ ਫੈਸਲਾ ਆਇਆ ਕਿ ਕੌਮ ਦੇ ਰੋਸ ਦੇ ਸਾਹਮਣੇ, ਕੌਮ ਦੇ ਰੋਹ ਦੇ ਸਾਹਮਣੇ ਤੇ ਕੌਮ ਆ ਜਿਹੜੀ ਉਹਦੀ ਇਸ ਭਾਵਨਾ ਦੇ ਸਾਹਮਣੇ ਕਿ ਉਹ ਆਪਣੇ ਗੁਰੂ ਨੂੰ ਸਮਰਪਿਤ ਆ ਤੇ ਗੁਰੂ ਦੇ ਅਪਮਾਨ ਨੂੰ ਕਿਸੇ ਵੀ ਕੀਮਤ ਵਿੱਚ ਸਹਾਰ ਨਹੀਂ ਸਕਦੀ, ਸੋ ਇਹ ਜਿਹੜਾ ਜਥੇਦਾਰਾਂ ਦਾ ਫੈਸਲਾ ਸੀ ਜਿਹੜਾ ਉਹਨੂੰ ਰੱਦ ਕੀਤਾ ਗਿਆ। ਭਾਵੇਂ ਕਿ ਅਸੀਂ ਇਸ ਨੂੰ ਜੇ ਪੰਜਾਬੀ ਦੀ ਕਹਾਵਤ ਜਿਹੜੀ ਵਰਤ ਕੇ ਇਸ ਗੱਲ ਦਾ ਨਿਰਣਾ ਕਰਨਾ ਹੋਵੇ ਕਿ ਇਹ ਜਿਹੜਾ ਅੱਜ ਜਥੇਦਾਰਾਂ ਨੇ ਫੈਸਲਾ ਦਿੱਤਾ ਉਹ ਉਹ ਕੀ ਆ ਕਿ ਬਾਦਲ ਕਿਆਂ ਨੇ ਡੰਡੇ ਵੀ ਖਾ ਲਏ ਆ ਤੇ ਗੰਢੇ ਵੀ ਖਾ ਲਏ ਆ, ਉਹਨਾਂ ਨੇ ਸਿੱਖ ਵੀ ਗਵਾ ਲਿਆ, ਸੌਦਾ ਸਾਧ ਵੀ ਗਵਾ ਲਿਆ, ਮਤਲਬ ਝੋਲੀ ਖਾਲੀ ਆ।
ਹਾਂਜੀ
ਸੋ ਇਸ ਤਰ੍ਹਾਂ ਦੇ ਕਿਰਤਘਾਣ ਲੋਕਾਂ ਦੀ, ਗਦਾਰਾਂ ਦੀ ਜਿਹੜੀ ਮਤਲਬ ਅਖੀਰ ਦੇ ਵਿੱਚ ਜੋ ਉਹਨਾਂ ਦੀ ਸਥਿਤੀ ਪੈਦਾ ਹੁੰਦੀ ਆ, ਉਹ ਅੱਜ ਅਸੀਂ ਦੇਖ ਰਹੇ ਹਾਂ ਕਿ ਬਾਦਲ ਕੇ ਨੇ ਜਿਹੜੇ ਉਹ ਇਸ ਵੇਲੇ ਨਾ ਘਟਦੇ ਆ ਨਾ ਘਾਟਦੇ ਆ। ਸੋ ਇਹ ਜਥੇਦਾਰਾਂ ਦਾ ਜਿਹੜਾ ਫੈਸਲਾ, ਭਾਵੇਂ ਕਿ ਮੈਂ ਸਮਝਦਾ ਕਿ ਕੌਮ ਨੇ ਜਿਹੜਾ ਇਕਜੁੱਟਤਾ ਵਿਖਾਈ ਆ, ਏਕਾ ਵਿਖਾਇਆ, ਕੌਮ ਨੇ ਆਪਣੇ ਮਨਾਂ ਦੇ ਰੋਹ ਤੇ ਰੋਸ ਨੂੰ ਖੁੱਲ੍ਹ ਕੇ ਪ੍ਰਗਟਾਇਆ, ਇਹ ਉਸ ਦੀ ਜਿੱਤ ਆ। ਵਿਸ਼ੇਸ਼ ਰੂਪ ਦੇ ਵਿੱਚ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਸੜਕਾਂ ਤੇ ਆਈ ਆ, ਉਸ ਨੌਜਵਾਨ ਪੀੜ੍ਹੀ ਦਾ ਰੋਹ ਤੇ ਰੋਸ ਆ ਜਿਹੜਾ ਉਹ ਇਸ ਇਹ ਜਿਹੜੀ ਅਸੀਂ ਚਾਹੇ ਇਹਨੂੰ ਮਤਲਬ ਜਿੱਤ ਕਹਿ ਲਈਏ, ਚਾਹੇ ਪ੍ਰਾਪਤੀ ਕਹਿ ਲਈਏ, ਤੇ ਚਾਹੇ ਉਹ ਲੋਕ ਜਿਹੜੇ ਪਖੰਡੀ ਲੋਕ ਆ ਉਹਨਾਂ ਨੂੰ ਝੁਕਾਉਣ ਵਾਲੀ ਗੱਲ ਕਹਿ ਲਈਏ, ਪਛਤਾਵੇ ਵਾਲੀ ਗੱਲ ਕਹਿ ਲਈਏ ਉਹਨਾਂ ਦੇ।
ਹਾਂਜੀ
ਸੋ ਉਹ ਇਹ ਇਸ ਦਾ ਮਤਲਬ ਉਹ ਉਹਨਾਂ ਸਾਡੇ ਨੌਜਵਾਨ ਜਿਹੜੇ ਇਸ ਸੰਘਰਸ਼ ਦੇ ਵਿੱਚ ਅੱਗੇ ਹੋ ਕੇ, ਮੋਹਰੀ ਹੋ ਕੇ ਉਹ ਲੜੇ ਨੇ, ਸੋ ਉਹਨਾਂ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ।
ਹਾਂਜੀ ਜੀ। ਸੌਦਾ ਸਾਧ ਦੇ ਮਾਮਲੇ ਨੂੰ ਲੈ ਕੇ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਏ ਅਪਮਾਨ ਦੇ ਮੁੱਦੇ ਤੇ ਚੱਲ ਰਹੇ ਸੰਘਰਸ਼ ਤੋਂ ਬਾਅਦ ਜਥੇਦਾਰਾਂ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਹੈ, ਇਹ ਇਸ ਸੰਘਰਸ਼ ਦੇ ਉੱਪਰ ਕੀ ਪ੍ਰਭਾਵ ਪਾਵੇਗਾ?
ਦੇਖੋ ਵੀ ਗੱਲ ਇਹ ਹੈ ਕਿ ਇੱਕ ਤਰ੍ਹਾਂ ਕਿ ਕੌਮ ਨੂੰ ਜਿਹੜੀ ਪਹਿਲੀ ਮਤਲਬ ਚੁਆਤੀ ਲਾਈ ਗਈ ਸੀਗੀ, ਕੌਮ ਦੇ ਸਵੈਮਾਨ ਨੂੰ ਜਿਹੜੀ ਠੋਕਰ ਮਾਰੀ ਗਈ ਸੀ, ਉਹ ਸੌਦਾ ਸਾਧ ਨੂੰ ਮਾਫੀ ਦੇ ਕੇ।
ਹਾਂਜੀ ਜੀ।
ਸੋ ਉਹ ਜਿਹੜੀ ਪਹਿਲੀ ਠੋਕਰ ਮਾਰੀ ਗਈ ਸੀ ਕੌਮ ਨੂੰ, ਜਾਂ ਕੌਮ ਨੂੰ ਜਿਹੜੀ ਪਹਿਲੀ ਚੁਆਤੀ ਲਾਈ ਗਈ ਸੀ, ਉਹ ਇੱਕ ਤਰ੍ਹਾਂ ਇਸ ਫੈਸਲੇ ਦੇ ਨਾਲ ਹੱਲ ਹੋ ਗਈ ਆ ਕਿ ਕੌਮ ਦਾ ਜਿਹੜਾ ਏਕਾ, ਕੌਮ ਦਾ ਰੋਹ ਆ, ਕੌਮ ਦਾ ਰੋਸ ਆ, ਉਹਨੇ ਆਪਣਾ ਪ੍ਰਭਾਵ ਦਿਖਾਇਆ ਤੇ ਬਾਦਲ ਕਿਆਂ ਨੂੰ ਮਜਬੂਰ ਹੋਣਾ ਪਿਆ ਕਿ ਪੰਜ ਜਥੇਦਾਰਾਂ ਤੋਂ ਉਹਨਾਂ ਦਾ ਜਿਹੜਾ ਫੈਸਲਾ ਸੀ ਉਹ ਰੱਦ ਕਰਵਾਤਾ।
ਹਾਂਜੀ।
ਅਗਲੀ ਗੱਲ ਜਿਹੜੀ ਅਗਲੀ ਆ, ਇਸ ਤੋਂ ਅਗਲੀ ਗੱਲ ਆ ਕਿ ਜਿਹੜਾ ਗੁਰੂ ਸਾਹਿਬ ਦਾ ਅਪਮਾਨ ਹੋਇਆ ਤੇ ਜਿਹੜਾ ਪੁਲਿਸ ਨੇ, ਜਿਹੜਾ ਬਾਬਰ ਦੀ ਜਾਬਰ ਪੁਲਿਸ ਨੇ ਜੋ ਕੁਝ ਭਾਣਾ ਵਰਤਾਇਆ, ਜਿਹੜੇ ਸਿੰਘ ਸ਼ਹੀਦ ਹੋਏ ਨੇ, ਸਿੰਘ ਜ਼ਖਮੀ ਹੋਏ ਨੇ, ਉਹਨਾਂ ਤੇ ਪਰਚੇ ਦਰਜ ਹੋਏ ਨੇ, ਸੋ ਇਹ ਇਹਦੇ ਤੇ ਹਾਲੇ ਇਹ ਬਾਕੀ ਆ, ਇਹਦੇ ਤੇ ਮੱਲਮ ਲੱਗਣੀ ਹਾਲੇ ਬਾਕੀ ਆ।
ਹਾਂਜੀ।
ਇਸ ਮੁੱਦੇ ਨੂੰ ਜਿਹੜਾ ਬਾਕੀ ਖੜਾ, ਜਿਹੜਾ ਮੁੱਖ ਰੂਪ ਦੇ ਵਿੱਚ ਖੜਾ, ਕਿਉਂਕਿ ਸਭ ਤੋਂ ਵੱਡੀ ਗੱਲ ਆ ਜਿਹੜੀ ਸਾਡੇ ਲਈ ਸਾਡੇ ਗੁਰੂ ਦਾ ਮਾਣ ਸਨਮਾਨ ਆ, ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਹੋਈ ਆ, ਉਹ ਮੁੱਦਾ ਹਾਲੇ ਸਾਡੇ ਸਾਹਮਣੇ ਖੜਾ।
ਹਾਂਜੀ।
ਜਿਹੜਾ ਸਿੰਘਾਂ ਤੇ ਤਸ਼ੱਦਦ ਹੋਇਆ, ਸਿੰਘਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ, ਸ਼ਹਾਦਤਾਂ ਦੇਣੀਆਂ ਪਈਆਂ, ਉਹ ਮੁੱਦਾ ਵੀ ਸਾਡੇ ਹਾਲੇ ਸਾਹਮਣੇ ਖੜਾ। ਸੋ ਇਸ ਮੁੱਦੇ ਨੂੰ ਬਾਦਲ ਕੇ ਕਿਵੇਂ ਨਜਿੱਠਦੇ ਨੇ, ਉਸ ਤੇ ਆਉਣ ਵਾਲਾ ਜਿਹੜੀ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਆਉਣ ਵਾਲੀ ਸਿੱਖ ਰਾਜਨੀਤੀ, ਆਉਣ ਵਾਲਾ ਪੰਜਾਬ ਦਾ ਭਵਿੱਖ, ਆਉਣ ਵਾਲੇ ਪੰਜਾਬ ਦੇ ਹਾਲਾਤ ਨੇ ਜਿਹੜੇ ਉਹਦੇ ਤੇ ਨਿਰਭਰ ਕਰਦੇ ਨੇ।
ਅੱਜ ਦੀ ਤਰੀਕ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਜਥੇਦਾਰਾਂ ਨੇ ਫੈਸਲਾ ਵਾਪਸ ਲਿਆ, ਇਹ ਸਿਰਫ ਤੇ ਸਿਰਫ ਕੌਮ ਦੇ ਰੋਹ ਤੇ ਰੋਸ ਤੋਂ ਡਰਦੇ ਆ। ਇਸ ਤੋਂ ਇਲਾਵਾ ਇਹ ਇਹ ਇਹਦਾ ਸਿਹਰਾ ਕੋਈ ਨਹੀਂ ਲੈ ਸਕਦਾ।
ਹਾਂਜੀ।
ਕੌਮ ਜ਼ਰੂਰ ਲੈ ਸਕਦੀ ਆ, ਕੌਮ ਦੇ ਨੌਜਵਾਨ ਜ਼ਰੂਰ ਲੈ ਸਕਦੇ ਨੇ, ਹੋਰ ਕੋਈ ਧਿਰ ਇਸ ਗੱਲ ਦਾ ਸਿਹਰਾ ਨਹੀਂ ਲੈ ਸਕਦੀ। ਇਹ ਸਿਰਫ ਤੇ ਸਿਰਫ ਇਹਨਾਂ ਨੇ ਕੌਮ ਦੇ ਰੋਹ ਤੇ ਰੋਸ ਦੇ ਡਰੋਂ ਉਸ ਫੈਸਲੇ ਨੂੰ, ਜਿਹੜਾ ਜਥੇਦਾਰਾਂ ਨੇ ਖੁਦ ਮੰਨਿਆ ਕਿ ਗਲਤ ਫੈਸਲਾ ਸੀ, ਜਿਹਨੂੰ ਕੌਮ ਨੇ ਪ੍ਰਵਾਨ ਨਹੀਂ ਕੀਤਾ।
ਹਾਂਜੀ।
ਸੋ ਇਹ ਜਿਹੜਾ ਕੌਮ ਦਾ ਰੋਹ ਤੇ ਰੋਸ ਦੇ ਪ੍ਰਗਟਾਵੇ ਕਾਰਨ ਜਿਹੜੀ ਬਾਦਲ ਸਰਕਾਰ ਡਰੀ ਆ, ਜਿਵੇਂ ਮੈਂ ਗੱਲ ਕੀਤੀ ਆ ਕਿ ਜਦੋਂ ਉਹਨਾਂ ਨੂੰ ਲੱਗਿਆ ਕਿ ਅਸੀਂ ਤਾਂ ਸਾਰਾ ਕੁਝ ਗਵਾ ਲਿਆ, ਉਸ ਡਰ ਤੋਂ ਉਹਨਾਂ ਨੇ ਉਸ ਫੈਸਲੇ ਨੂੰ ਵਾਪਸ ਲਿਆ ਤੇ ਅੱਧੀ ਗੱਲ ਆ ਜਿਹੜੀ ਉਹ ਉਹਦੇ ਨਾਲ ਸਾਡੀ ਹੱਲ ਹੋਈ ਆ, ਅੱਧੀ ਹਾਲੇ ਬਾਕੀ ਆ, ਜਿਹਦੇ ਵਿੱਚ ਵਿਸ਼ੇਸ਼ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨ ਵਾਲੇ ਕਾਤਲਾਂ ਦੀ ਗ੍ਰਿਫਤਾਰੀ ਤੇ ਦੂਸਰੇ ਪਾਸੇ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਜਿਹੜੇ ਰੋਸ ਪ੍ਰਦਰਸ਼ਨ ਕਰ ਰਹੇ ਸਿੰਘਾਂ ਤੇ ਚੱਲੀ ਗੋਲੀ, ਉਹਨਾਂ ਤੇ ਉਹਨਾਂ ਤੇ ਆਪਣੇ ਦਰਜ ਹੋਏ ਪਰਚੇ।
ਹਾਂਜੀ।
ਸੋ ਇਹ ਮਸਲਾ ਜਿਹੜਾ ਇਹ ਹਾਲੇ ਬਾਕੀ ਆ। ਇਹਨੂੰ ਬਾਦਲ ਸਰਕਾਰ ਕਿਵੇਂ ਨਜਿੱਠਦੀ ਆ, ਉਹਦੇ ਨਾਲ ਕੌਮ ਦੀ ਸੰਤੁਸ਼ਟੀ ਹੁੰਦੀ ਆ ਜਾਂ ਨਹੀਂ, ਇਹ ਸਾਰਾ ਆਉਣ ਵਾਲਾ ਭਵਿੱਖ ਉਹਦੇ ਤੇ ਨਿਰਭਰ ਕਰਦਾ।
ਅੱਜ ਦੂਜੇ ਦਿਨ ਵੀ ਪੰਜਾਬ ਦੇ ਵਿੱਚ ਕਈ ਥਾਈਂ ਬੰਦ ਰਿਹਾ ਤੇ ਕਈ ਥਾਈਂ ਪੱਕੇ ਧਰਨੇ ਲਾ ਕੇ ਸੰਗਤਾਂ ਬੈਠੀਆਂ ਹਨ। ਪੰਜਾਬ ਸਰਕਾਰ ਇਹਨਾਂ ਲੋਕਾਂ ਦੀ ਸੰਤੁਸ਼ਟੀ ਕਿਵੇਂ ਕਰਵਾ ਸਕਦੀ ਹੈ?
ਦੇਖੋ ਬਾਬਾ, ਜਿਹੜੀ ਗੱਲ ਆਪਾਂ ਪਹਿਲਾਂ ਵੀ ਕੀਤੀ ਆ ਕਿ ਅੱਜ ਕਿਸੇ ਵੀ ਜਥੇਬੰਦੀ ਵੱਲੋਂ ਬੰਦ ਦਾ ਸੱਦਾ ਨਹੀਂ ਸੀ।
ਹਾਂਜੀ।
ਅੱਜ ਜਿਹੜਾ ਬੰਦ ਜਿੱਥੇ ਵੀ ਹੋਇਆ, ਉਹ ਜਾਂ ਤਾਂ ਮਤਲਬ ਕਿਸੇ ਡਰ ਦੇ ਥੱਲੇ ਹੋਇਆ ਕਿ ਲੋਕ ਨੇ ਜਿਹੜੇ ਉਹਨਾਂ ਨੂੰ ਮਤਲਬ ਇਸ ਗੱਲ ਦਾ ਡਰ ਆ ਕਿ ਜਾਂ ਜਿਹੜੀਆਂ ਅਫਵਾਹਾਂ ਚੱਲਦੀਆਂ ਨੇ ਕਿ ਉੱਥੇ ਆਹ ਹੋ ਗਿਆ, ਇੱਥੇ ਆਹ ਹੋ ਗਿਆ, ਉੱਥੇ ਆਹ ਹੋ ਗਿਆ, ਉਹਦਾ ਜਿਹੜਾ ਡਰ ਦਾ ਪ੍ਰਭਾਵ ਆ ਉਹ ਆ।
ਹਾਂਜੀ।
ਤੇ ਜਾਂ ਜਿਹੜੇ ਪੱਕੇ ਧਰਨੇ ਲੱਗੇ ਹੋਏ ਨੇ ਵੱਖ-ਵੱਖ ਜਿਹੜੇ ਸਾਡੇ ਮੁੱਖ ਮਾਰਗ ਨੇ, ਉੱਥੇ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਪੱਕੇ ਧਰਨੇ ਲਾ ਕੇ ਬੈਠ ਗਈਆਂ ਨੇ। ਇੱਥੋਂ ਤੱਕ ਗੱਲ ਚਲੀ ਗਈ, ਜਿਵੇਂ ਮੈਂ ਗੱਲ ਕੀਤੀ ਕਿ ਪਿੰਡ-ਪਿੰਡ ਜਿਹੜੇ ਧਰਨੇ ਲੱਗੇ ਹੋਏ ਨੇ, ਪਿੰਡ-ਪਿੰਡ ਸੜਕਾਂ ਤੇ ਜਾਮ ਲੱਗੇ ਹੋਏ ਨੇ। ਸੋ ਉਸ ਦੇ ਨਾਲ ਜਿਹੜਾ ਪ੍ਰਭਾਵ ਆ ਉਹ ਪੈਂਦਾ ਕਿ ਜਦੋਂ ਕੋਈ ਵਿਅਕਤੀ ਆ ਜਿਹੜਾ ਉਹ ਉਹ ਪਿੰਡ ਤੋਂ ਸ਼ਹਿਰ ਹੀ ਨਹੀਂ ਜਾ ਸਕਦਾ ਤੇ ਉਹਦੇ ਨਾਲ ਜਿਹੜਾ ਸ਼ਹਿਰ ਆ ਉਹ ਆਪਣੇ ਆਪ ਬੰਦ ਵਾਲੀ ਗੱਲ ਹੋ ਜਾਂਦੀ ਆ।
ਹਾਂਜੀ।
ਸੋ ਇਹ ਅੱਜ ਦਾ ਜਿਹੜਾ ਬੰਦ ਆ, ਮੈਂ ਸਮਝਦਾ ਕਿ ਇਹਦਾ ਜਿਹੜਾ ਮੁੱਖ ਰੂਪ ਦੇ ਵਿੱਚ ਗੱਲ ਇਹ ਆ ਕਿ ਕੌਮ ਆ ਜਿਹੜੀ ਸੜਕਾਂ ਤੇ ਨਿਕਲੀ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ ਕਿ ਸਮੁੱਚੀ ਕੌਮ ਆ ਜਿਹੜੀ ਉਹ ਸੜਕਾਂ ਤੇ ਨਿਕਲੀ ਆ।
ਹਾਂਜੀ।
ਸੋ ਉਸ ਗੱਲ ਦਾ ਪ੍ਰਭਾਵ ਆ ਜਿਹੜਾ ਉਹ ਹੌਲੀ ਹੌਲੀ ਮਤਲਬ ਮਤਲਬ ਮੱਧਮ ਹੋ ਸਕਦਾ ਵਾ, ਇੱਕਦਮ ਨਹੀਂ, ਕਿਉਂਕਿ ਜਿਹੜੇ ਪੱਕੇ ਧਰਨੇ ਲੱਗ ਗਏ ਨੇ ਉਹਨਾਂ ਦਾ ਪ੍ਰਭਾਵ ਵੀ ਨਾਲ ਆ ਤੇ ਜਿਹੜੇ ਨੌਜਵਾਨ ਮਤਲਬ ਸੜਕਾਂ ਤੇ ਨਿਕਲੇ ਹੋਏ ਨੇ ਜਥੇ ਬਣਾ ਕੇ, ਉਹਨਾਂ ਦਾ ਵੀ ਇਸ ਗੱਲ ਤੇ ਜਿਹੜਾ ਬੰਦ ਆ ਉਹਦੇ ਤੇ ਪ੍ਰਭਾਵ ਪੈ ਰਿਹਾ। ਪਰੰਤੂ ਇਹ ਜਿਹੜੀ ਮੈਂ ਸਮਝਦਾ ਕਿ ਇਸ ਬਾਰੇ ਵੀ ਮਤਲਬ ਜਿਹੜੇ ਕੌਮ ਦੇ ਆਗੂ ਨੇ, ਭਾਵੇਂ ਕਿ ਇਹ ਜਿਹੜਾ ਸੰਘਰਸ਼ ਚੱਲ ਰਿਹਾ ਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਮਾਨ ਸਨਮਾਨ ਦਾ, ਉਹਨਾਂ ਦੀ ਜਿਹੜੀ ਹੋਈ ਆ ਬੇਅਦਬੀ, ਉਹਦੇ ਵਿਰੋਧ ਦੇ ਵਿੱਚ ਇਹ ਸੰਘਰਸ਼ ਕਿਸੇ ਵੀ ਧਿਰ ਦਾ ਨਹੀਂ ਰਿਹਾ, ਕਿਸੇ ਵੀ ਜਥੇਬੰਦੀ ਦਾ ਨਹੀਂ ਰਿਹਾ, ਕਿਸੇ ਵੀ ਪਾਰਟੀ ਦਾ ਨਹੀਂ ਰਿਹਾ।
ਹਾਂਜੀ।
ਇਹ ਸੰਘਰਸ਼ ਆ ਜਿਹੜਾ ਇਸ ਸਮੇਂ ਕੌਮ ਆ ਜਿਹੜੀ ਉਹ ਆਪ ਮੁਹਾਰੀ ਹੋ ਕੇ ਖੁਦ ਲੜ ਰਹੀ ਆ, ਕੋਈ ਆਗੂ ਨਹੀਂ, ਆਪ ਮੁਹਾਰੀ ਹੋ ਕੇ ਕੌਮ ਖੁਦ ਲੜ ਰਹੀ ਹੈ, ਖਾਸ ਕਰਕੇ ਨੌਜਵਾਨ ਨੇ ਜਿਹੜੇ ਉਹ ਉਹ ਅੱਗੇ ਆਏ ਹੋਏ ਨੇ।
ਹਾਂਜੀ।
ਪਰੰਤੂ ਮੈਂ ਉਹਨਾਂ ਨੂੰ ਇਹ ਗੱਲ ਦੀ ਜ਼ਰੂਰ ਬੇਨਤੀ ਕਰੂੰਗਾ ਕਿ ਬਿਨਾਂ ਸ਼ੱਕ ਨੌਜਵਾਨਾਂ ਨੇ ਕੌਮ ਦੀ ਰੱਖ ਦਿਖਾਈ ਆ, ਉਹ ਸੜਕਾਂ ਤੇ ਨਿਤਰੇ ਨੇ, ਸਰਕਾਰ ਝੁਕੀ ਆ, ਸਾਰਾ ਕੁਝ ਹੋਇਆ।
ਹਾਂਜੀ।
ਬਿਨਾਂ ਸ਼ੱਕ ਨੌਜਵਾਨ ਸ਼ਕਤੀ ਨੇ ਅੱਜ ਕੌਮ ਦੀ ਰੱਖ ਦਿਖਾਈ ਆ, ਪਰੰਤੂ ਉਹਨਾਂ ਨੂੰ ਜੋਸ਼ ਦੇ ਨਾਲ ਨਾਲ ਹੋਸ਼ ਦੀ ਵਰਤੋਂ ਵੀ ਰੱਖਣੀ ਚਾਹੀਦੀ ਆ। ਸਰਕਾਰ ਆ ਜਿਹੜੀ ਉਹ ਉਹਦੇ ਵੱਸ ਕੁਝ ਨਹੀਂ, ਬਾਦਲ ਸਰਕਾਰ ਦੇ ਵੱਸ ਕੁਝ ਨਹੀਂ, ਉਹਨੂੰ ਉੱਪਰੋਂ ਇਸ਼ਾਰੇ ਹੋਣੇ ਨੇ। ਜਿਹੜੀਆਂ ਤਾਕਤਾਂ ਸਾਡੀ ਜਵਾਨੀ ਨੂੰ ਖਤਮ ਕਰਨਾ ਚਾਹੁੰਦੀਆਂ ਨੇ, ਉਹਨਾਂ ਤਾਕਤਾਂ ਦੇ ਇਸ਼ਾਰੇ ਹੋਣੇ ਨੇ ਤੇ ਉਹਨਾਂ ਨੇ ਇਸ ਮਸਲੇ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋਰ ਰੰਗਤ ਦੇ ਕੇ ਸਾਡੀ ਜਵਾਨੀ ਆ ਜਿਹੜੀ ਉਹਦਾ ਘਾਣ ਕਰਨ ਦੀ ਸਾਜ਼ਿਸ਼ ਵੀ ਉਹ ਕਿਸੇ ਸਮੇਂ ਘੜ ਸਕਦੇ ਨੇ। ਸੋ ਮੈਂ ਇਸ ਗੱਲ ਦੀ ਜ਼ਰੂਰ ਆਪਣੇ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰੂੰਗਾ ਜਿਹੜੇ ਸੰਘਰਸ਼ ਦੇ ਵਿੱਚ ਕੁੱਦੇ ਹੋਏ ਨੇ ਕਿ ਉਹ ਬਿਨਾਂ ਸ਼ੱਕ ਕੌਮ ਦੇ ਹੀਰੇ ਬਣ ਕੇ ਉੱਭਰੇ ਨੇ, ਉਹਨਾਂ ਨੇ ਵੱਡੀ ਜਿੱਤ ਆ ਜਿਹੜੀ ਕੌਮ ਦੀ ਝੋਲੀ 'ਚ ਪਾਈ ਆ, ਪਰੰਤੂ ਹੁਣ ਲੋੜ ਆ ਕਿ ਉਹ ਪੂਰੀ ਤਰ੍ਹਾਂ ਅਨੁਸ਼ਾਸਨ 'ਚ ਰਹਿ ਕੇ ਜਿੱਥੇ ਜਿੱਥੇ ਧਰਨੇ ਲਾਏ ਨੇ ਉੱਥੇ ਜਿਸ ਤਰ੍ਹਾਂ ਵੀ ਪ੍ਰੋਗਰਾਮ ਆ ਉਹ ਲਾਉਣ। ਤੇ ਜਿਹੜੀ ਕਿਤੇ ਖਬਰ ਆ ਰਹੀ ਆ ਸਾਨੂੰ ਕਿ ਨੌਜਵਾਨਾਂ ਦੇ ਟੋਲੇ ਆ ਜਿਹੜੇ ਉਹ ਬਾਜ਼ਾਰਾਂ 'ਚ ਹੁੱਲੜਬਾਜ਼ੀ ਕਰ ਰਹੇ ਨੇ ਜਾਂ ਇਸ ਤਰ੍ਹਾਂ ਦਾ ਕੋਈ ਪ੍ਰਭਾਵ ਦਿੱਤਾ ਜਾ ਰਿਹਾ ਕਿ ਜੋ ਜ਼ੋਰ ਜਬਰੀ ਕੁਝ ਕੀਤਾ ਜਾ ਰਿਹਾ, ਉਸ ਨੂੰ ਬਿਲਕੁਲ ਹਰ ਹੀਲੇ ਰੋਕਿਆ ਜਾਣਾ ਚਾਹੀਦਾ ਸਮੁੱਚੀ, ਕਿਉਂਕਿ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਤੇ ਨਾਲ ਸਾਡਾ ਨਾਅਰਾ ਇਹ ਆ ਕਿ ਅਸੀਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ। ਸੋ ਇਸ ਗੱਲ ਨੂੰ ਜ਼ਰੂਰ ਉਹਨਾਂ ਨੂੰ ਧਿਆਨ 'ਚ ਰੱਖਣਾ ਚਾਹੀਦਾ, ਕਿਸੇ ਨੂੰ ਇਹ ਨਹੀਂ ਲੱਗਣਾ ਚਾਹੀਦਾ ਕਿ ਸਿੱਖਾਂ ਨੇ ਹੁੱਲੜਬਾਜ਼ੀ ਕੀਤੀ ਆ, ਧੱਕੇ ਨਾਲ ਦੁਕਾਨਾਂ ਬੰਦ ਕਰਾਈਆਂ ਨੇ। ਸੋ ਇਸ ਗੱਲ ਤੋਂ ਬਚਦਿਆਂ ਹੋਇਆਂ ਇਹ ਜਿਹੜੇ ਧਰਨੇ ਲੱਗੇ ਨੇ, ਜਦੋਂ ਤੱਕ ਸਰਕਾਰ ਸਾਡੇ ਪੱਲੇ ਪੂਰੀ ਪ੍ਰਾਪਤੀ ਆ ਜਿਹੜੇ ਉਹ ਕਾਤਲ ਨੇ ਉਹਨਾਂ ਨੂੰ ਸਾਡੇ ਸਾਹਮਣੇ ਲਿਆ ਕੇ ਖੜਾ ਨਹੀਂ ਕਰਦੀ ਤੇ ਜਦੋਂ ਤੱਕ ਜਿਹੜੇ ਸਿੰਘਾਂ ਤੇ ਪਰਚੇ ਦਰਜ ਹੋਏ ਨੇ ਉਹ ਵਾਪਸ ਨਹੀਂ ਹੁੰਦੇ, ਉਦੋਂ ਤੱਕ ਇਹ ਜਿਹੜੇ ਪੱਕੇ ਧਰਨੇ ਲੱਗੇ ਨੇ ਇਹ ਨਿਰੰਤਰ ਜਾਰੀ ਰਹਿਣ, ਪਰੰਤੂ ਅਨੁਸ਼ਾਸਨ ਆ ਜਿਹੜਾ ਉਹ ਸਭ ਤੋਂ ਪਹਿਲਾਂ ਬਣਾ ਕੇ ਰੱਖਣਾ ਚਾਹੀਦਾ।
ਹਾਂਜੀ। ਤੁਸੀਂ ਇਸ ਸਾਰੇ ਮੁੱਦੇ ਤੇ ਕੁੱਲ ਮਿਲਾ ਕੇ ਕੀ ਟਿੱਪਣੀ ਕਰਦੇ ਹੋ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਇਸ ਸੰਘਰਸ਼ ਦਾ ਕੀ ਰੋਲ ਰਹੇਗਾ?
ਦੇਖੋ ਬੀਬਾ, ਮੈਂ ਜਿਹੜੀ ਮੁੱਖ ਰੂਪ ਦੇ ਵਿੱਚ ਹਮੇਸ਼ਾ ਗੱਲ ਕਰਦਾ ਆਇਆ ਕਿ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ, ਜਾਂ ਅਸੀਂ ਨਾਗਪੁਰੀ ਤਖਤ ਦੀ ਗੱਲ ਕਰਦੇ ਹਾਂ, ਉਹਨਾਂ ਨੇ ਆਪਣਾ ਜਿਹੜਾ ਪ੍ਰੋਗਰਾਮ ਆ ਉਹ ਲਿਖਿਆ ਹੋਇਆ ਤੇ ਉਹਨਾਂ ਨੇ ਉਸ ਪ੍ਰੋਗਰਾਮ ਦੀ ਚੇਤਾਵਨੀ ਵੀ ਸਾਨੂੰ ਦਿੱਤੀ ਹੋਈ ਹੈ, ਜਿਹੜੀ ਮੈਂ ਬਾਰ-ਬਾਰ ਦੋ ਹਜ਼ਾਰ ਸੱਤਰ ਦੀ ਗੱਲ ਕਰਦਾ ਆ ਰਿਹਾ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਕੁਝ ਵਾਪਰ ਰਿਹਾ, ਇਹ ਕੌਮ ਨੂੰ ਚੈੱਕ ਕਰਨ ਲਈ, ਕੌਮ ਦੀ ਜ਼ਮੀਰ ਨੂੰ, ਕੌਮ ਦੇ ਖੂਨ ਨੂੰ ਟੈਸਟ ਕਰਨ ਦੇ ਲਈ ਇਹ ਟੀਕੇ ਲਾਏ ਜਾ ਰਹੇ ਨੇ। ਸੋ ਕੌਮ ਇਹਨਾਂ ਟੀਕਿਆਂ ਦਾ ਅੱਗੋਂ ਕੀ ਰਿਐਕਟ ਕਰਦੀ ਆ, ਕੀ ਉਹਦਾ ਜਵਾਬ ਦਿੰਦੀ ਆ, ਉਹ ਉਹ ਤਾਕਤਾਂ ਦੇਖਣਾ ਚਾਹੁੰਦੀਆਂ ਨੇ। ਸੋ ਇਹ ਇੱਕ ਪਾਸੇ ਕੌਮ ਦੇ ਸਵੈਮਾਨ ਨੂੰ ਲਲਕਾਰਨ ਵਾਲੇ ਸੌਦਾ ਸਾਧ ਦੀ ਮਾਫੀ, ਦੂਸਰੇ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ, ਤੀਸਰੇ ਪਾਸੇ ਸ਼ਾਂਤਮਈ ਸੰਘਰਸ਼ ਕਰ ਰਹੇ ਸਿੰਘਾਂ ਤੇ ਗੋਲੀ ਤੇ ਉਹਨਾਂ ਦੀਆਂ ਸ਼ਹਾਦਤਾਂ।
ਹਾਂਜੀ।
ਸੋ ਇਹ ਸਾਰਾ ਕੁਝ ਜਿਹੜਾ ਵਰਤਾਰਾ ਸਾਡੇ ਸਾਹਮਣੇ ਆਇਆ, ਇਹ ਮਤਲਬ ਇੱਕ ਤਰ੍ਹਾਂ ਦੀ ਮੈਂ ਸਮਝਦਾ ਕਿ ਜ਼ੁਲਮ ਤੇ ਜ਼ਬਰ ਦਾ ਇੰਤਹਾ ਸੀ।
ਹਾਂਜੀ।
ਤੇ ਸਰਕਾਰ ਜਾਂ ਜਿਹੜੀਆਂ ਸਾਡੀਆਂ ਪੰਥ ਦੋਖੀ ਜਾਂ ਕੌਮ ਮਾਰੂ ਤਾਕਤਾਂ ਨੇ, ਉਹ ਇਹ ਦੇਖਣਾ ਚਾਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਿਆ ਸੀ ਕਿ ਕੌਮ ਦੇ ਵਿੱਚ ਜਿਹੜੀ ਅਣਖ, ਜ਼ਮੀਰ, ਕੁਰਬਾਨੀ, ਤਿਆਗ, ਬਹਾਦਰੀ, ਇਹ ਸਾਰੇ ਜਿਹੜੇ ਸਿੱਖੀ ਦੇ ਗੁਣ ਨੇ, ਮੁੱਢਲੇ ਗੁਣ ਨੇ, ਇਹ ਖਤਮ ਹੋ ਗਏ ਨੇ। ਪਰੰਤੂ ਕੌਮ ਨੇ ਜਿਹੜਾ ਕੁਝ ਸਾਡੇ ਸਾਹਮਣੇ ਆਇਆ ਕਿ ਕੌਮ ਨੇ ਉਸ ਟੀਕੇ ਦਾ ਜਿਹੜਾ ਹੰਗਾਰਾ ਦਿੱਤਾ, ਉਸ ਹੰਗਾਰੇ ਦੇ ਨਾਲ ਉਹਨਾਂ ਤਾਕਤਾਂ ਨੂੰ ਜਿਹੜਾ ਸੁਨੇਹਾ ਜਾਊਗਾ ਕਿ ਅਜੇ ਕੌਮ ਦੀਆਂ ਰਗਾਂ ਦੇ ਵਿੱਚ ਖੂਨ ਆ ਜਿਹੜਾ ਉਹ ਦੌੜ ਰਿਹਾ ਤੇ ਉਹ ਗਰਮ ਹੈ।
ਹਾਂਜੀ।
ਸੋ ਇਸ ਤੋਂ ਬਾਅਦ ਜਿਹੜਾ ਕੌਮ ਤੇ ਅਗਲਾ ਮਾਰੂ ਹਮਲਾ ਹੋਣਾ ਉਹ ਬਹੁਤ ਭਿਆਨਕ ਹੋਊਗਾ। ਮੈਂ ਜਿਹੜਾ ਅੱਜ ਇਸ ਗੱਲ ਨੂੰ ਮਹਿਸੂਸ ਕਰ ਰਿਹਾ ਕਿ ਅਗਲਾ ਜਿਹੜਾ ਹਮਲਾ ਹੋਊਗਾ ਕੌਮ ਤੇ ਉਹ ਹੋਰ ਮਾਰੂ ਹੋਊਗਾ, ਤੇ ਕੌਮ ਨੂੰ ਅੱਜ ਤੋਂ ਇਹ ਸਾਰਾ ਕੁਝ ਨੂੰ ਦੇਖਦਿਆਂ ਹੋਇਆਂ, ਇਹਦੇ ਪਿੱਛੇ ਕਾਰਨਾਂ ਨੂੰ ਵਾਂਚਦਿਆਂ ਹੋਇਆਂ, ਸੋ ਅੱਜ ਤੋਂ ਹੀ ਕੌਮ ਨੂੰ ਉਸ ਹਮਲੇ ਦੀ ਤਿਆਰੀ ਤੇ ਉਸ ਹਮਲੇ ਦਾ ਅਹਿਸਾਸ ਕਰਕੇ ਉਸ ਹਮਲੇ ਦੀ ਤਿਆਰੀ ਹੈ ਜਿਹੜੀ ਉਹ ਵਿੱਢ ਲੈਣੀ ਚਾਹੀਦੀ ਹੈ।
ਅਸੀਂ ਸਿਰਫ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਬਾਦਲ ਕਿਆਂ ਨੂੰ ਇਹ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ ਤੇ ਉਹਨਾਂ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਆਪਣੇ ਪੈਰਾਂ ਤੇ ਕੁਹਾੜਾ ਮਾਰ ਲੈਣ ਵਾਲਾ ਕਦੇ ਸਿਆਣਾ ਨਹੀਂ ਹੁੰਦਾ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।